ਜੀ ਨੇ ਆਖਿਆ ਜਦੋਂ sanskar ਕਰਨਾ ਹੈ ਤੇ ਜਿਸ ਵੇਲੇ ਲੋਕ ਰੋਂਦੇ ਨੇ, ਮੈਂ ਉਹ ਆਤਮਾ ਛੱਡ ਦਿੰਦਾ ਹਾਂ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂਜੀ, ਇਹ ਸ਼ਬਦ ਤੁਸੀਂ ਸੁਣਿਆ।
ਰਹਿ
ਇਹ ਸ਼ਬਦ ਮਤ ਅਵਤਾਰ ਸਮੇਂ ਸਮੁੰਦਰ ਦੇ ਉੱਤੋਂ ਦੀ ਦੇਖਿਆ ਗਿਆ, ਪੰਜ ਵੱਡੀ ਪੱਥਰ ਤੇ ਆਣ ਕੇ ਦੇਖਿਆ ਗਿਆ, ਲੇਕਿਨ ਸੰਸਾਰ ਨੂੰ ਇਹ ਸ਼ਬਦ ਨਹੀਂ ਸੀ ਦਿੱਤਾ ਗਿਆ। ਇਹ ਸ਼ਬਦ ਸੱਚਖੰਡ ਦੀ ਨੀਂਹ ਰੱਖਣ ਲੱਗੇ ਪਰਮਾਤਮਾ ਨੇ ਸਾਰਾ ਕੁਝ ਰੱਖਿਆ।
ਆ ਤੇ ਚੱਲਣਾ
ਇਹ ਸ਼ਬਦ ਜਿਹੜਾ ਵਿਸ਼ਨੂੰ ਬ੍ਰਹਮਾ ਸ਼ਿਵ ਨੇ ਗਾਇਆ, ਕਿਉਂਕਿ ਇਹ ਨਾਂ ਕਿਹਦਾ ਹੈ? ਅਕਾਲ ਪੁਰਖ ਦਾ ਹੈ। ਸੋ ਆ ਜਦੋਂ ਆਪਾਂ ਸਰੀਰ ਚੋਂ ਪੈਦਾ ਹੁੰਨੇ ਹਾਂ ਗਰਭ ਤੋਂ, ਗੁਰੂ ਸਾਹਿਬ ਕਹਿ ਗਏ ਸੀ ਇੱਕ ਸ਼ਬਦ ਮੇਰੇ ਪ੍ਰਾਣ ਬਾਪੈ ਬਹੁ ਜਨਮਨਾ। ਉਹ ਪ੍ਰਾਣ ਮਾਂ ਦੇ ਗਰਭ ਚੋਂ ਆਉਂਦਿਆਂ ਕਿਹੜਾ ਸ਼ਬਦ ਸੀ ਜਿਹੜਾ ਪਸ਼ੂਆਂ ਪੰਛੀਆਂ ਸਭ ਚ ਆਇਆ? ਲੇਕਿਨ ਬਾਕੀ ਸ਼ਬਦ ਢਾਈ ਸਾਲ ਬਾਅਦ ਬੋਲੀ ਸਿੱਖਣ ਤੋਂ ਬਾਅਦ ਮਿਲੇ। ਇਸ ਕਰਕੇ ਜਦੋਂ ਤੁਹਾਡਾ ਪਹਿਲਾ ਸਾਹ ਜਾਂਦਾ ਹੈ ਮਾਂ ਦੇ ਗਰਭ ਚੋਂ, ਹਰ ਜੀਵ ਦਾ, ਹਰ ਪ੍ਰਾਣੀ ਦਾ, ਚਾਹੇ ਪਸ਼ੂ ਆ ਚਾਹੇ ਪੰਛੀ ਆ, ਪਹਿਲਾ ਸਾਹ ਉੱਪਰ ਨੂੰ ਖਿੱਚਦਾ ਹੈ ਪਹਿਲਾਂ।
ਉੱਤੇ ਰੱਖ ਪੱਲਾ ਕਰ ਦਿਓ, ਉੱਤੇ ਰੱਖ ਕੇ ਇੱਕ ਵਾਰੀ ਮੁੱਖ ਨੰਗਾ ਕਰਨਾ ਹੈ ਜਿਹੜਾ ਵਿਹਾਰ ਹੈ ਉੱਥੋਂ ਦਾ ਆਪਣਾ ਉੱਥੋਂ।
ਇਸ ਤੋਂ ਸੋ ਨਿਕਲਦਾ ਹੈ, ਸੱਸਾ ਸ਼ਬਦ ਹੋੜਾ ਉਹਦੀ ਜੋਤ, ਇਹ ਅਕਾਲ ਪੁਰਖ ਜੋਤ ਰੂਪ ਦੀ ਗੱਲ ਕਰਦਾ ਹੈ।
ਤੇ ਹਾਂਜੀ, ਰੱਖੋ ਲਾ ਉੱਤੇ ਤੇ
ਫਿਰ ਸਾਹ ਸਾਡਾ ਜਦੋਂ ਥੱਲੇ ਨੂੰ ਆਉਂਦਾ ਹੈ, ਅੰਗ ਬੋਲਦਾ ਹੈ।
ਇਧਰੋਂ ਫੜੋ
ਆ ਜਿਹੜੀ ਤੁਹਾਡੀ ਬਜਰ ਕਪਾਟੀ ਆ, ਇਹਦੇ ਵਿੱਚ ਜਦੋਂ ਆਤਮਾ ਰੱਖਦਾ ਹੈ, ਇਹ ਟਿੱਪੀ ਦੇ ਉੱਤੇ ਗਾੜੀ ਇਹ ਹਾਹਾ ਢਾਈ ਅਕਸ਼ਰ ਜਿਹਨੂੰ ਨਾਮ ਦੇ ਕਹਿ ਜਾਂਦੇ ਹਨ।
ਲਾ।
ਇਹ ਜਿਸ ਤਰ੍ਹਾਂ ਖੂਨ ਦੇ ਵਿੱਚ ਸੈੱਲ ਹਨ, ਠੀਕ ਇਸੇ ਤਰ੍ਹਾਂ ਹੀ ਇਹ ਸ਼ਬਦ ਤੁਹਾਡੀਆਂ ਸੌ ਸੌ ਦੇ ਵਿੱਚ
ਠੀਕ ਹੈ, ਲੱਕੜ ਦੇ ਦਿਓ, ਨਹੀਂ ਤੇ ਠੀਕ ਹੈ। ਪੈਰ ਪੈਰ ਉਧਰੋਂ ਮੈਂ ਕਿਹਾ ਬਾਹਰ ਨਾ ਚਲੇ ਜਾਣ,
ਪਰ ਨਹੀਂ ਕੋ ਲੱਕੜ ਹੋਰ ਲਾ ਦਿੰਦੇ ਆ।
ਆ ਸਾਰੇ ਸਾਹ ਲਈਦਾ।
ਲੱਕੜ ਲਾ ਦਿਓ ਫਿਰ ਹੋਰ।
ਜਦੋਂ ਇਹ ਵੀਰ ਜੀ ਦਾ ਸਰੀਰ ਛੁੱਟਿਆ ਸੀ, ਢਾਈ ਸਾਹ ਆਖਰੀ ਲੈਂਦੇ ਨੇ।
ਲੱਖੇ ਇੱਕ ਲੱਕੜ ਮੋਟੀ ਦੇ।
ਠੀਕ ਹੈ, ਠੀਕ ਹੋ ਗਿਆ। ਇੱਥੇ ਪੈਰਾਂ ਨੂੰ ਪੈਰਾਂ ਨੂੰ
ਵੈ ਠੀਕ ਹੈ, ਉਹਨੇ ਖਿੱਚਿਆ ਜਾਣਾ ਸਰੀਰ, ਸਰੀਰ
ਦੋ ਲਾ ਦੋ, ਇੱਥੇ ਲਾ ਦੋ।
ਇੱਥੇ ਖਤਮ ਹੋ ਜਾਂਦਾ ਸਾਹ ਦਾ।
ਖਿੱਚਿਆ ਜਾਣਾ, ਕੋਈ ਗੱਲ ਨਹੀਂ ਹੈ।
ਕਦੀ ਕਿਤੇ ਜਿੱਦਾਂ ਕਬੱਡੀ ਦਾ ਮੈਚ ਵੇਖਦੇ ਜੋ, ਕਿਤੇ ਘਰ ਬਹਿ ਕੇ ਇਹਦੇ ਵੀ ਵੇਖੋ, ਪਰਾਂ ਬਹਿ ਕੇ ਵੇਖਦੇ ਆ ਨਾ ਵੀ ਸਾਹ ਕਿੱਥੇ ਜਾਂਦਾ ਤੇ ਕਿੱਥੋਂ ਤੱਕ ਜਾਂਦਾ।
ਆ ਫੜ ਬਈ।
ਆ ਬੰਨੇ ਕਰ ਲਓ,
ਪਰਮਾਤਮਾ ਦੀ ਤੁਹਾਡੀ ਕਹਾਣੀ ਹੈ।
ਜੋ ਵੀ ਹੈਗਾ ਲਿਆਓ ਸਰ,
ਕੋਈ ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ ਇਹ ਨਜ਼ਰ ਹਰ ਵਾਰੀ ਬਦਲ ਦਿੰਦਾ ਹੈ।
ਬੰਨੇ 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 ਕਰ ਲਓ। ਬਾਬਾ ਬਾਬਾ ਜੀ ਹੋ ਗਿਆ।
ਇਸ ਕਰਕੇ ਉਹਨੇ ਆਖਿਆ ਮੇਰੀਓ ਆਤਮਾ, ਮੈਂ ਸਰਵ ਆਤਮਾ ਦਾ ਪ੍ਰਮਾਤਮਾ ਹਾਂ। ਅੰਗ ਸੋ ਕੀ ਹੈ ਪ੍ਰਮਾਤਮਾ, ਅੰਗ ਹੋ ਗਈ ਆਤਮਾ। ਸੋ ਕਿਉ ਵਿਸਰੇ ਜਿਨ ਸਭ ਕੁਝ ਦੀਆ, ਉਹਨੂੰ ਕਿਉਂ ਵਿਸਰੋ ਜਿਹਨੇ ਸਾਰਾ ਕੁਝ ਦਿੱਤਾ।
ਇਹ ਉਹਨਾਂ ਨੂੰ ਭਾਈ ਗੁਰਸੇਵਕ ਨੂੰ ਪੜ੍ਹ ਲੈਣ ਦਿਓ, ਫਿਰ ਇਹਦੇ ਬਾਰੇ ਦੱਸ।
ਉਹ ਸੋ ਨੂੰ ਕਿਹਾ ਜਾਂਦਾ ਹੈ, ਸੋ ਪੁਰਖ ਨਿਰੰਜਨ ਹੈ। ਅਨੇਕਾਂ ਬਾਣੀਆਂ ਪੜ੍ਹਦੇ ਹੋ।
ਨਹੀਂ ਲੋੜ ਨਹੀਂ।
ਹੁਣ ਅੱਗੇ ਆਂਦਾ ਕਿ ਚਾਹੇ ਮੈਂ ਕਭੀ ਜੋਤ ਰੂਪ ਕਭੀ ਦੇਹ ਧਾਰ, ਮੈਂ ਕੰਮ ਕਰਦਾ ਰਹਿਣਾ ਹਾਂ ਸੰਸਾਰ 'ਚ,
ਜਿਹੜੀ ਜਾਂਦੀ
ਕਦੀ ਦੇਹ 'ਚ ਵੜ ਜਾਂਦਾ ਹਾਂ, ਗੁਰੂ ਪੀਰ ਪੈਗੰਬਰਾਂ ਦਾ ਖੇਲ ਕਰ ਲੈਂਦਾ ਹਾਂ। ਇਸ ਕਰਕੇ ਪਰ ਜੋਤ ਰੂਪ ਹਾਂ ਮੈਂ।
ਉਦਾਂ ਬਾਅਦ ਚੋਂ ਰੱਖ ਦਿਆਂਗੇ ਜੀ, ਬਾਅਦ ਚੋਂ ਰੱਖ ਦਿਆਂਗੇ, ਪਾਉਣੀ ਨਹੀਂ ਨਾਲ।
ਫਿਰ ਇਸ ਕਰਕੇ ਉਹ ਕਹਿੰਦਾ ਹੈ ਕਿ ਫਿਰ ਇਹ ਲਿਖਿਆ ਗਿਆ ਸੀ ਕਿ ਨੇਕਲੰਕ ਵੱਜੇ ਡੰਕ ਕਰੇ ਦਲ ਬਿੰਦ ਜਿਉ। ਜਿਸ ਵੇਲੇ ਨੇਕਲੰਕ ਸੰਸਾਰ ਤੇ ਆਏਗਾ, ਚੌਦਾਂ ਸੌ ਤਿੰਨ ਅੰਗ ਕਹਿੰਦਾ ਹੈ, ਉਹਦਾ ਡੰਕਾ ਜਦ ਵੱਜਿਆ ਤੇ ਅੱਗ ਪਾਣੀ ਦੇ ਦਲ ਚੜਨਗੇ। ਅੱਜ ਪੂਰੀ ਦੁਨੀਆ ਦੇ ਜੰਗਲਾਂ ਨੂੰ ਅੱਗਾਂ ਲੱਗ ਰਹੀਆਂ, ਸਮੁੰਦਰ ਛੱਲਾਂ ਮਾਰਦੇ ਨੇ, ਮਨੁੱਖ ਨਿੱਕੀ ਜਿਹੀ ਗੱਲ ਤੇ ਗਰਮ ਹੁੰਦਾ ਨੇ, ਪਾਣੀ ਕਿਤੇ ਖਤਮ ਕਿਤੇ ਚੜ੍ਹਨ ਡਿਆ ਹੈ। ਇਹ ਨੇਕਲੰਕ ਦੀ ਕਹਾਣੀ ਹੈ। ਫਿਰ ਨੇਕਲੰਕ ਇੱਕ ਨਵਾਂ ਕੰਮ ਕੀਤਾ ਜਿਹੜਾ ਧਰਤੀ ਦਾ ਨਵਾਂ ਇੱਕ ਲਾਇਸੈਂਸ ਪੈਦਾ ਕੀਤਾ। ਬਵੰਜਾ ਸਾਲ ਧਰਤੀ ਦੇ ਉੱਤੇ, ਕਿਉਂਕਿ ਗੁਰੂ ਪੀਰ ਪੈਗੰਬਰਾਂ ਆਖਿਆ ਕਿ ਪ੍ਰਮਾਤਮਾ ਤੇਰੇ ਰੂਪ ਕੋਈ ਨਹੀਂ, ਸੱਚਖੰਡ ਵਸਣ ਵਾਲਾ ਨਿਰਾਕਾਰ। ਅਸੀਂ ਜਾਂਦੇ ਹਾਂ ਤੇ ਸਾਡੇ ਲੋਹੇ ਲੋਹੇ ਆਕਾਰ ਪ੍ਰਕਾਸ਼ ਦੇ ਆਕਾਰ ਬਣ ਜਾਂਦੇ ਨੇ ਸੱਚਖੰਡ ਦੇ ਅੰਦਰ। ਤੂੰ ਵੀ ਕਿਤੇ ਦੇ ਲਵੇ ਤੇ ਸੱਚ ਤੇਰੇ ਆਕਾਰ ਜਾਏ। ਉਹ ਕਹਿੰਦਾ ਮੈਂ ਤੇ ਤੱਤ ਲਾਇਆ ਹੀ ਨਹੀਂ। ਪਰ ਸਭ ਦੀ ਬੇਨਤੀ ਦੇ ਉੱਤੇ ਗੁਰੂ ਰਾਮਦਾਸ ਕਹਿ ਗਏ ਸੀ, ਛੇ ਯੋਜਨ ਦੂਰ ਅਕਾਲ ਪੁਰਖ ਹਰਿਮੰਦਰ ਸਾਹਿਬ ਤੋਂ ਬਾਹਰ ਆਏਗਾ। ਤੇਰਾਂ ਸੌ ਗਿਆਰਾਂ ਅੰਕ ਕਹਿੰਦਾ, ਤਿੰਨ ਰਾਖਣ ਕੋ ਪ੍ਰਭ ਆਵੇਗੋ, ਅਕਾਲ ਪੁਰਖ ਆਏਗਾ, ਜੋ ਕੋ ਸੁਰ ਸੰਦੇ ਜਨ ਉੱਪਰ ਤਿੰਨ ਉਲਟੋ ਤਿਸੇ ਲਗਾਏਗੋ। ਸਾਰੀ ਚੀਜ਼ ਉਲਟ ਤੁਰੀ ਇੱਕ ਤਰੀਕੇ ਨਾਲ ਸਮਝਾਊਗਾ। ਅੱਜ ਸਾਰੀ ਕਹਾਣੀ ਉਲਟ ਹੋ ਚੁੱਕੀ ਹੈ।
ਠੀਕ ਹੈ ਜੀ, ਇੱਧਰ
ਔਰ ਛੇ ਯੋਜਨ ਦੂਰ ਕੀ ਸੀ? ਪਿੰਡ ਕਵੈਂਡਾ।
ਨਹੀਂ ਕਰ ਕਰ ਦਈਏ ਫਿਰ ਇੱਧਰ ਸਮਾਪਤੀ।
ਠੀਕ ਹੈ ਜੀ, ਲਓ। ਠੀਕ ਹੈ ਜੀ, ਪਹਿਲੇ ਲਓ ਜਿਹੜਾ ਕੰਮ ਕਰ ਗਿਆ ਇਹ ਆਏ ਉਹ ਕਰੇ ਚੱਲੇ।
ਆ ਜਾਓ ਇੱਧਰ, ਆ ਜਾਓ, ਆ ਜਾਓ ਇੱਧਰ। ਪਰਮੇਸ਼ਰ ਆਇਆ ਘਵਿੰਡ ਤੇ, ਤੁਸੀਂ ਗੱਲ ਕੀਤੀ, ਘਵਿੰਡ ਚ ਆਇਆ ਪਰਮੇਸ਼ਰ, ਅਕਾਲ ਪੁਰਖ ਆਇਆ ਪਿਛਲੇ ਵਾਅਦੇ ਕੌਲ ਇਕਰਾਰਾਂ ਦੇ ਹਿਸਾਬ ਨਾਲ। ਔਰ ਪਰਮੇਸ਼ਰ ਨੇ ਆ ਕੇ ਜਿਹੜੀ ਖੇਲ ਖੇਲੀ ਆ ਬਵੰਜਾ ਸਾਲ ਸਰਗੁਣ ਤੇ ਫਿਰ ਸਰਗੁਣ ਤੋਂ ਨਿਰਗੁਣ ਹੋ ਕੇ, ਔਰ ਇਹ ਆਪਣੇ ਭਗਤ ਭਰਾ ਨੇ, ਇਹਨਾਂ ਦਾ ਵੀ ਲੇਖ ਪਰਮੇਸ਼ਰ ਨੇ ਦੱਸਿਆ ਪੁਰਾਤਨ ਜਿਹੜੇ ਜਨਮ ਸੀ। ਜਾਮਾਵੰਤ ਦਾ ਇਹਨਾਂ ਦਾ ਜਨਮ ਦੱਸਿਆ ਗਿਆ, ਸ਼੍ਰੀ ਰਾਮਚੰਦਰ ਜੀ ਦੇ ਵੇਲੇ ਹੋਏ ਤੇ ਕ੍ਰਿਸ਼ਨ ਭਗਵਾਨ ਹੋਏ, ਉਸ ਵੇਲੇ ਦਾ ਜਿਹੜਾ ਸੀ ਦੁਸ਼ਾਸਨ ਦਾ ਜਨਮ ਜਿਹੜਾ ਉਹ ਦੱਸਿਆ ਗਿਆ ਲਿਖਤ ਦੇ ਵਿੱਚ। ਹੁਣ ਇਸ ਸਮੇਂ ਦਾ ਜਿਹੜੇ ਸਾਰੇ ਭੈਣ ਭਰਾ ਤੁਸੀਂ ਹਾਜ਼ਰ ਜੇ ਇੱਥੇ, ਜਿਸ ਪਰਮਾਤਮਾ ਦੀ ਗੱਲ ਗੁਰਸਿੱਖ ਗੁਰਸੇਵਕ ਸਿੰਘ ਕਰ ਰਹੇ ਨੇ, ਨਾਮ ਦੱਸ ਰਹੇ ਨੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹ ਪਰਮਾਤਮਾ ਦੇ ਅੱਗੇ ਕਹਿ ਦਿੰਦੇ ਆਪਾਂ ਮੜੀ ਕਹਿ ਦਿੰਦੇ, ਇਹਦੀ ਵੀ ਪੁਕਾਰ ਆ। ਔਰ ਇਸ ਨੇ ਪੁਕਾਰ ਕੀਤੀ ਕਿ ਮੈਂ ਤਾਂ ਲੱਖ ਚੁਰਾਸੀ ਜਿਹੜੀ ਆ ਉਹ ਖਾ ਗਈ ਆ, ਮੜੀਆਂ ਗੌਰਾਂ ਦੇ ਵਿੱਚ ਦੱਬੇ ਗਏ ਪੰਜ ਤੱਤ ਸਰੀਰ। ਪਰਮਾਤਮਾ ਤੂੰ ਆਤਮਾ ਨੂੰ ਲੇਖੇ ਲਾਉਣਾ ਆ, ਤੱਤਾਂ ਨੂੰ ਵੀ ਲੇਖੇ ਲਾ। ਔਰ ਤੱਤਾਂ ਨੂੰ ਵੀ ਲੇਖੇ ਜਿਹੜਾ ਗੁਰਸਿੱਖ ਗੁਰਸੇਵਕ ਸਿੰਘ ਹੋਣਾ ਦੱਸਿਆ ਕਿ ਪਰਮੇਸ਼ਰ ਨੇ ਤੱਤਾਂ ਨੂੰ ਕਿੱਦਾਂ ਲੇਖੇ ਲਾਉਂਦਾ, ਜਿਸ ਤਰ੍ਹਾਂ ਇਹਨਾਂ ਦੱਸਿਆ ਤੱਤਾਂ ਨੂੰ ਵੀ ਲੇਖੇ ਲਾਉਣਾ ਔਰ ਆਤਮਾ ਨੂੰ ਵੀ ਜਿਹੜਾ ਆ ਪ੍ਰਮਾਤਮਾ ਨੇ ਸੱਚਖੰਡ ਲੈ ਕੇ ਜਾਣਾ। ਹੁਣ ਜਿਹੜਾ ਇੱਥੋਂ ਦਾ ਇਹ ਵਿਹਾਰ ਆ, ਸਾਰੇ ਭੈਣ ਭਰਾ ਤੁਸੀਂ ਆਏ, ਮੁਖ ਨੰਗਾ ਕਰਕੇ ਵਿਖਾਉਣਾ ਏ, ਇਹ ਹੁਕਮ ਆ ਕਿ ਜਦ ਮੜੀ ਦੇ ਉੱਪਰ ਟਿਕਾਉਣਗੇ ਮੁਖ ਨੰਗਾ ਕਰਕੇ ਦਿਖਾਉਣਗੇ, ਇਹ ਹੁਕਮ ਆ। ਨੇਕਲੰਕ ਨੇ ਜੋ ਬਾਣੀ ਦੇ ਵਿੱਚ ਲਿਖਾਇਆ ਪਰਮੇਸ਼ਰ ਨੇ ਆ ਕੇ, ਸੋ ਇਹ ਹੁਕਮ ਦੇ ਅਨੁਸਾਰ ਹੀ ਜਿਹੜਾ ਹੈ ਇੱਥੇ ਮੁਖ ਨੰਗਾ ਕੀਤਾ ਗਿਆ ਹੈ। ਔਰ ਨਾਲ ਹੁਕਮ ਹੈ ਕਿ ਬਣ ਵੈਰਾਗੀ ਮੁਖੋਂ ਕੀ ਕਰਨਾ, ਸੋਹੰਗ ਢੋਲਾ ਗਾਉਣਾ। ਇਸ ਵੇਲੇ ਸਾਰਿਆਂ ਦੇ ਮੁਖ ਦੇ ਵਿੱਚੋਂ ਕੀ ਢੋਲਾ ਗਾਉਣਾ ਚਾਹੀਦਾ ਸਾਰਿਆਂ ਨੂੰ? ਸੋਹੰਗ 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 ਜਿਹੜਾ ਆ ਉਹ ਹੁਕਮ ਆ ਪਰਮੇਸ਼ਰ ਦਾ ਕਿ ਭਗਤਾਂ ਨੂੰ ਗਾਉਣਾ ਚਾਹੀਦਾ। ਇਸ ਵੇਲੇ ਉਹ ਪਰਮਾਤਮਾ ਜਿਹੜਾ ਆ, ਜਿਹੜਾ ਪਰਮੇਸ਼ਰ ਆ, ਸਦਾ ਰਹਿਣ ਵਾਲਾ ਹੈ, ਔਰ ਆਪਣਾ ਨਾਮ ਦੱਸਿਆ ਕਿ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਰਖਾਇਆ। ਉਹ ਇਸ ਸਮੇਂ ਇੱਥੇ ਹਾਜ਼ਰ ਹੈ ਆਪਣੇ ਵਿੱਚ ਨਿਰਗੁਣ ਰੂਪ, ਉਹ ਦੌੜ ਕੇ ਆਉਂਦਾ ਸੱਚਖੰਡ ਤੋਂ ਮਾਤ ਲੋਕ ਤੇ ਜੋਤ ਸਰੂਪ। ਹੁਣ ਆਤਮਾ ਵੀ ਆਪਾਂ ਨੂੰ ਨਹੀਂ ਦਿਸ ਰਹੀ, ਭਗਤ ਸੁਖਦੇਵ ਰਾਜ ਜੀ ਦੀ ਆਤਮਾ ਨਹੀਂ ਨਾ ਦਿਸ ਰਹੀ, ਪੰਜ ਤੱਤ ਹੀ ਨਜ਼ਰ ਆ ਰਹੇ, ਲੇਕਿਨ ਆਤਮਾ ਜਿਹੜੀ ਆ ਉਹ ਵੀ ਇੱਥੇ ਹਾਜ਼ਰ ਆ। ਪਰਮੇਸ਼ਰ ਨੇ ਜਿਹੜਾ ਆ ਉਹ ਬੇਨਤੀਆਂ ਪ੍ਰਵਾਨ ਕਰਕੇ ਕਿਹਾ ਕਿ ਐ ਆਤਮਾ, ਤੈਨੂੰ ਤੇਰੇ ਹੀ ਨੇਤਰਾਂ ਦੇ ਨਾਲ ਅੰਤਮ ਵੇਲੇ ਜਿਹੜਾ ਤੇਰਾ sanskar ਵੀ ਵਿਖਾਉਣਾ ਆ। ਆਤਮਾ ਦਾ ਪਰਮਾਤਮਾ ਵੀ ਇੱਥੇ ਹਾਜ਼ਰ ਆ ਔਰ ਆਤਮਾ ਵੀ ਹਾਜ਼ਰ ਆ, ਲੇਕਿਨ ਇਹ ਜੱਗ ਨੇਤਰ ਤੋਂ ਪਰੇ ਦੀ ਖੇਲ ਹੈ। ਦੇਹ ਕਰਕੇ ਆਪਾਂ ਵੇਖ ਸਕਦੇ ਹਾਂ, ਆਤਮਾ ਨੂੰ ਇਹਨਾਂ ਨੇਤਰਾਂ ਨਾਲ ਨਹੀਂ ਵੇਖ ਸਕਦੇ ਔਰ ਪਰਮਾਤਮਾ ਨੂੰ ਜੋਤ ਸਰੂਪ ਨੂੰ ਇਹਨਾਂ ਨੇਤਰਾਂ ਨਾਲ ਆਪਾਂ ਨਹੀਂ ਦੇਖ ਸਕਦੇ। ਲੇਕਿਨ ਇਸ ਸਮੇਂ ਜੋ ਲਿਖਤ ਦੇ ਹਿਸਾਬ ਨਾਲ ਜੋ ਪਰਮੇਸ਼ਰ ਨੇ ਦੱਸਿਆ ਹੈ, ਪਰਮਾਤਮਾ ਦੀ ਵੀ ਹਾਜ਼ਰੀ ਹੈ ਇਸ ਸਮੇਂ ਵਿੱਚ ਆਪਣੇ, ਔਰ ਆਤਮਾ ਵੀ ਇੱਥੇ ਹੈ। ਅੱਠ ਘੰਟੇ ਤੱਕ ਆਤਮਾ ਨੂੰ ਜਿਹੜਾ ਹੈ ਸਰੀਰ ਛੱਡਣ ਦੇ ਬਾਅਦ ਉਸੇ ਹੀ ਘਰ ਦੇ ਵਿੱਚ ਰੱਖਣਾ ਹੁੰਦਾ। ਪਰਮੇਸ਼ਰ ਨੇ ਨੇਤਰਾਂ ਨਾਲ ਸਾਰਾ ਵਿਹਾਰ ਵਿਖਾਉਣਾ, ਫਿਰ sanskar ਦਾ ਵੀ ਅੱਠ ਘੰਟੇ ਬਾਅਦ ਸੱਚਖੰਡ ਲੈ ਕੇ ਜਾਣਾ, ਔਰ ਫਿਰ ਜਿਹੜਾ ਆ ਅੰਤਮ ਸਮੇਂ ਦਾ ਜਿਹੜਾ ਆ sanskar ਦਾ ਵਿਹਾਰ ਵੀ ਬਿਨਾਂ ਨੇਤਰਾਂ ਤੋਂ ਆਤਮਾ ਨੂੰ ਨੇਤਰਾਂ ਦੇ ਨਾਲ ਵਿਖਾਉਣਾ। ਸੋ ਇੱਥੋਂ ਦਾ ਇਹ ਵਿਹਾਰ ਆ ਸਾਰਾ, ਸਾਰੇ ਭੈਣ ਭਰਾ ਆਏ ਜੀ। ਔਰ ਇਹ ਚਿੱਟੇ ਜਿਹੜਾ ਇਹ ਲਾਲ ਕੱਪੜਾ ਜਿਹੜਾ ਇਹਦੇ ਵੀ ਮੰਗ ਦੇ ਅਨੁਸਾਰ ਹੀ ਜਿਹੜਾ ਹੈ, ਇਹ ਲਿਖਤ ਦੇ ਅਨੁਸਾਰ ਹੀ ਉੱਪਰ ਸਾਰਾ ਜਿਹੜਾ ਇਹ ਲਾਲ ਕੱਪੜਾ ਵੀ ਜਿਹੜਾ ਦਿੱਤਾ ਗਿਆ। ਸੋ ਬਿੰਦੀ ਦਾ ਵੀ ਵਿਹਾਰ ਆ, ਜਿਹੜਾ ਘਿਓ ਆ, ਜਿਹੜਾ ਘਿਰਤ ਕਹਿੰਦੇ ਨੇ, ਘਿਓ ਦਾ ਵੀ ਵਿਹਾਰ ਆ। ਸੋ ਜਿਹੜਾ ਚਿੱਟਾ ਰੁਮਾਲ ਸੱਜੇ ਗੁੱਟ ਨਾਲ ਬੰਨਿਆ, ਸਾਰਾ ਹੀ ਵਿਹਾਰ ਦੇ ਅਨੁਸਾਰ ਆ। ਪੀਲੇ ਪੀਲੇ ਬਸਤਰ ਪਵਾਏ ਆ, ਸਾਰੇ ਹੀ ਵਿਹਾਰ ਦੇ ਅਨੁਸਾਰ ਆ। ਔਰ ਇਸ ਪਾਸੇ ਨੂੰ ਦੱਖਣ ਦਿਸ਼ਾ ਨੂੰ ਜਿਹੜੇ ਪੈਰ ਕੀਤੇ ਆ, ਪਹਾੜ ਵੱਲ ਨੂੰ ਜਿਹੜਾ ਸਿਰ ਕੀਤਾ, ਇਹ ਵੀ ਵਿਹਾਰ ਦੇ ਹੀ ਅਨੁਸਾਰ ਆ। ਜੋ ਪਰਮੇਸ਼ਰ ਨੇ ਆ ਕੇ ਸਾਰਾ ਜਿਹੜਾ ਵਿਹਾਰ ਦੱਸਿਆ, ਉਸ ਦੇ ਹੀ ਅਨੁਸਾਰ ਇਹ ਸਾਰੇ ਭੈਣ ਭਰਾ ਜਿਹੜੇ ਤੁਸੀਂ ਆਏ ਜੇ, ਇਹ ਸਭ ਕੁਝ ਜਿਹੜਾ ਲਿਖਤ ਦੇ ਅਨੁਸਾਰ ਹੋ ਰਿਹਾ, ਲਿਖਤ ਦੇ ਨਾਲ ਹੋ ਰਿਹਾ, ਲਿਖਤ ਤੋਂ ਬਾਹਰ ਕੁਝ ਵੀ ਨਹੀਂ ਹੋ ਰਿਹਾ। ਸੋ ਜਦੋਂ ਜਦੋਂ ਵੀ ਉਹਨੇ ਕਿਸੇ ਰਹਿਬਰ ਨੂੰ ਭੇਜਿਆ, ਵੱਖਰਾ ਉਹਨੇ ਨਾਮ ਦਿੱਤਾ, ਨਿਸ਼ਾਨ ਦਿੱਤਾ, ਮਾਰਗ ਦਿੱਤਾ ਆ। ਉਹਨੇ ਪਿਛਲੀ ਕਥਾ ਕਹਾਣੀ ਕਰਨ ਨੂੰ ਨਹੀਂ ਕਿਹਾ, ਔਰ ਲੇਕਿਨ ਹੁਣ ਭੇਜਣ ਵਾਲਾ ਆਇਆ ਤੇ ਉਹਨੇ ਫਿਰ ਹੁਣ ਆ ਕੇ ਜਿਹੜੀ ਖੇਲ ਅਗਲੀ ਨਵੀਂ ਆਪਣੀ ਕੀਤੀ ਹੈ। ਸੋ ਇਹ ਥੋੜਾ ਮੋਟੇ ਮੋਟੇ ਬਚਨ ਸੀ ਤੇ
ਹੁਕਮ, ਇਹ ਦੋ ਚੀਜ਼ਾਂ ਨਹੀਂ ਮਿਲਦੀਆਂ ਨਾ।
ਠੀਕ ਹੈ ਜੀ ਹੁਣ। ਹਾਂਜੀ, ਆਹ ਕੋਈ ਨੀ, ਆਪਾਂ ਫਿਰ ਮੁੱਖ ਨੂੰ ਕਰਦੇ
ਹੋ ਸਕਦਾ ਪਰ ਮਮਤਾ ਜੀ ਦੀ ਹੁੰਦੀ ਹੈ ਜੀ, ਹੋਰ ਕੀ ਹੋਰ ਸਕਦੀ ਹੈ ਜੀ।
ਹਾਂਜੀ, ਉਸ ਤੋਂ ਬਾਅਦ ਤੁਸੀਂ ਲਿਖਿਆ ਸੁਣਿਆ ਕਿ ਬਵੰਜਾ ਸਾਲ ਘੁੰਡ ਦੇ ਵਿੱਚ ਅਕਾਲ ਪੁਰਖ ਨੂੰ ਦੇਹ ਲੈਣੀ ਪਈ। ਆਪਣਾ ਆਕਾਰ ਬਣਾਉਣ ਲਈ ਜੋਤ ਦਾ ਜੋਤ ਰੂਪ ਦੇ ਕੇ ਸੱਚਖੰਡ ਪਹੁੰਚਿਆ। ਫਿਰ ਸੱਚਖੰਡੋਂ ਪੰਜ ਛੇ ਛੱਬੀ ਪੌ ਦੋ ਹਜ਼ਾਰ ਬਿਕਰਮੀ ਉੱਨੀ ਸੌ ਚੁਤਾਲੀ ਨੂੰ ਫਿਰ ਇਹ ਸਾਢੇ ਤੇ ਸਾਢੇ ਦਸ ਵਜੇ ਅਗਨੀ ਨੂੰ ਆਪਣਾ ਭੇਟ ਕਰਕੇ, ਕਹਿੰਦਾ ਪਹਿਲਾਂ ਅਗਨੀ ਚ ਮੱਚਿਆ, ਫਿਰ ਸੱਚਖੰਡ ਦੁਆਰੇ ਮੱਚਿਆ, ਫਿਰ ਸੱਚਖੰਡ ਪਹੁੰਚ ਕੇ ਵਾਪਸ ਕੋਈ ਨਹੀਂ ਆਇਆ।
ਇਕੱਠੀਆਂ ਹੋਣੀਆਂ ਥੱਲੇ ਵੇਖ ਲਿਆਂਦੀ ਆ। ਲੈ ਆਓ।
ਰਾਤ ਦਸ ਵਜੇ ਫੇਰ ਵਾਪਸ ਆਇਆ ਜੋਤ ਰੂਪ ਹੋ।
ਇੱਥੇ ਵੇਖ ਲਓ।
ਉਹਨੇ ਕਿਹਾ ਕਿ ਨਿਰੰਕਾਰ ਕਦੀ ਮਰਦਾ ਨਹੀਂ, ਉਹ ਜੂਨਾਂ ਨਹੀਂ ਭੁਗਤਦਾ। ਇਸੇ ਕਰਕੇ ਲਿਖਿਆ ਸੀ, ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਲਾਲੋ ਤੇਰੀ ਜਾਂਚ ਆਊਗਾ, ਤੇ ਜਾ ਕੇ ਬਟਾਲੇ ਕਹਿਤਾ ਧਰਤੀ punjab ਦੀ ਪਰਗਣਾ ਬਟਾਲਾ ਵਸ ਜੱਟ ਹੋਸੀ। ਤੋ ਭਾਈ ਉਸਨੇ ਆਪਣੀ ਜਿਹੜੀ ਆ ਦੋ ਦੇਹਾਂ 'ਚ ਖੇਲ ਕਰ ਲਈ। ਉਹਨੇ ਇੱਕ ਸੰਭਲ ਤਿਆਰ ਕੀਤਾ ਜਿੱਥੇ ਸ਼ਬਦ ਦਾ ਵਾਸ ਕਰਨਾ ਸੀ। ਇੱਕ ਅਕਾਲ ਪੁਰਖ ਆਪਣੀ ਕਹਾਣੀ ਕੀਤੀ, ਫਿਰ ਆ ਕੇ ਸ਼ਬਦ ਤੇ ਗੋਬਿੰਦ ਧਾਰ ਉਹ ਤੇ ਉਹ ਸੰਭਲ ਦੇ ਵਿੱਚ ਜਿਹੜੇ ਸੰਭਲ ਦੇ ਸੁਣਦੇ ਜੋ ਭਲ ਭਾਗ ਪਿਆ ਸੰਭਲ ਕੇ ਹਰਜੂ ਹਰਮੰਦਰ ਆਣਗੇ। ਫਿਰ ਅਕਾਲ ਪੁਰਖ ਨੇ ਫਿਰ ਨਬਜ਼ਾਂ ਬੰਦ ਕੀਤੀਆਂ।
ਆਹ ਫਿਰ ਰੱਖੀ ਚਲੋ ਕਰ ਲੈ
ਬੜੀ ਵੱਡੀ ਗੱਲ ਜੋ ਅੱਜ ਇਹਦੀ ਨਬਜ਼ ਬੰਦ ਆਪਾਂ ਇਹਨਾਂ ਨਾਲ ਗੱਲ ਨਹੀਂ ਕਰ ਸਕਦੇ।
ਤੂੰ ਬਸ ਬਸ ਮੇਰਾ ਵੀਰ, ਹੂੰ ਬੜੀ ਸੋਹਣੀ ਜ਼ਿੰਦਗੀ ਹੰਢਾਈ ਆ ਬਾਪੂ ਜੀ।
ਅਕਾਲ ਪੁਰਖ ਨੇ ਛੱਬੀ ਪੌ ਨੂੰ ਕਨੈਕਸ਼ਨ ਕੱਟ ਕੇ ਆਪਣੇ ਸਰੀਰ ਦਾ ਦੂਸਰੇ ਦਾ ਫੇਰ ਵੜਿਆ
ਹਾਂ, ਇਹ ਦੋ ਤਿੰਨ ਚੀਜ਼ਾਂ ਨਹੀਂ ਮਿਲ ਸਕਦੀਆਂ,
ਤੇ ਬਿਨਾਂ ਦੇਹ ਤੋਂ ਚੱਲਿਆ,
ਨਾ ਪੁੱਤ, ਨਾ ਮਾਂ, ਨਾ
ਜਿੰਨਾ ਸਮਾਂ ਸੀ ਤੇ ਕਰਕੇ ਨਾਲ ਉਹਨਾਂ ਆਪਾਂ ਨੂੰ ਮਿਲਦਾ ਨਹੀਂ ਨਾ, ਵੱਧ ਘੱਟ ਨਹੀਂ ਮਿਲ
ਬਾਹਰੋਂ ਲਾਸ਼
ਧੀ,
ਸਕਦਾ।
ਅੰਦਰੋਂ ਜੋਸ਼ ਰੂਪ ਚਲਾ ਕੇ ਨੇਕ ਲੰਕ ਦੀ ਕਹਾਣੀ ਕੀਤੀ ਵੀ ਨੇਕ ਲੰਕ ਦਾ ਜਿਹੜਾ ਇਸ ਤਰ੍ਹਾਂ ਚੱਲ ਸਕਦਾ ਜੋ ਨਬਜ਼ਾਂ ਤੋਂ ਰਹਿ।
ਨਾ ਮਾਂ। ਬਾਕੀ ਸੰਸਾਰ ਚੱਲੀ ਜਾਂਦਾ ਮਮਤਾ ਦਾ।
ਛੱਬੀ ਪੋ ਦੋ ਹਜ਼ਾਰ ਬਿਕਰਮੀ ਨੂੰ ਉਹਨੇ ਕਿਹਾ ਕਿ ਉਸ ਵੇਲੇ ਉਸ ਦਾ ਜਿਹੜਾ ਜਿਹੜਾ ਗੁਰੂ ਸਾਹਿਬ ਕਹਿ ਗਏ ਸੀ ਨਾਰਾ ਈਸਾ ਨਾ ਮੁੱਠਾ, ਉੱਨੀ ਸੌ ਚੁਤਾਲੀ ਈਸਵੀ ਤੋਂ ਬਾਅਦ ਸਿਪਾਹੀਆਂ ਦਾ ਰਾਜ ਸਿਮਟ ਕੇ ਜਾ ਕੇ ਅੰਗਰੇਜ਼ਾਂ ਦਾ
ਚਲੋ ਜੀ ਰੱਖੋ। ਇੱਧਰ।
ਵਾਹਿਗੁਰੂ ਵਾਹਿਗੁਰੂ।
ਰਾਜਾ ਨੇ
ਠੰਡ ਹੀ ਆ, ਜੰਮਿਆ ਹੋਣਾ ਵਗ ਚੱਲਿਆ।
ਪੰਜ ਸਰੀਰ ਛੁਡਾਏ ਗਏ ਸ਼ਬਦ ਨਾਲ।
ਨਹੀਂ, ਬਾਅਦ 'ਚ। ਇਹ ਨਹੀਂ ਪਾਉਣੀ, ਇਹ ਨਹੀਂ ਪਾਉਣੀ ਆਪਾਂ। ਆਹ ਪਾ- ਪਾਓ ਪਾਓ ਪਾਓ।
ਜਿਹੜਾ ਉੱਥੇ ਇਕੱਠ ਹੋਇਆ ਕਿ ਜੇ ਸਾਨੂੰ ਫੇਰ ਸਰੀਰ ਚਾਹੀਦਾ, ਜਿੱਦਾਂ ਪਹਿਲਾਂ ਪੰਜ ਪਿਆਰਿਆਂ ਨੂੰ
ਹੂੰ।
ਬਾਅਦ ਪਾਉਂਦੇ ਆ। ਪਾ ਦੇਣੀ, ਰੱਖ ਲਓ ਇੱਥੇ।
ਉਹ ਜਿਹੜਾ ਪੱਤਾ ਵਾਲਾ ਗੁਰੂ ਨਹੀਂ ਸੀ ਪੈਦਾ ਹੋਣਾ। ਫਿਰ ਦੋ ਮਨਜੀਤ ਸਿੰਘ ਤੇ ਜਗਦੀਸ਼ ਸਿੰਘ ਦਾ, ਪਹਿਲਾਂ ਸਵਰਨ ਸਿੰਘ ਦਾ ਸਰੀਰ ਛੁਡਾਇਆ, ਗੁਰਦਿਆਲ ਸਿੰਘ ਦਾ
ਇਹ ਸੋਹਣੀ ਦੇ ਉਦੋਂ ਤੁਸੀਂ ਮਿਲੇ ਵੀ ਆ ਵੇਖਿਆ ਨਹੀਂ ਵੇਖਿਆ।
ਇਹ ਸਾਰਿਆਂ ਦੇ ਸਰੀਰ ਛੁਡਾ ਕੇ ਆਖਿਆ ਜੀ ਪੰਜ ਪ੍ਰਧਾਨ ਚਰਨਾਂ
ਹੂੰ। ਸਾਸਾਂ ਦੀ ਪੂੰਜੀ ਦੀ ਖੇਡ ਹੈ ਨਾ, ਜਿਵੇਂ ਜਿਵੇਂ ਚੱਲੀ ਜਾਂਦਾ ਤਿਵੇਂ ਤਿਵੇਂ ਤੁਰਨਾ ਪੈਂਦਾ।
ਪੰਜ ਪ੍ਰਧਾਨ ਉਹ ਪੰਜਾਂ ਨੂੰ ਖੇਲਦੀ ਬ੍ਰਹਮਾ ਦੀ
ਕੋਈ ਤੀਲਾ ਲੈ ਲਓ, ਹੱਥ ਨਹੀਂ ਪੈਂਦਾ।
ਪੱਧਰੀ ਹੋਈ। ਇਹ ਸ਼ਬਦ ਦੇ ਖੇਲ ਨੇ, ਕਿਉਂਕਿ ਦੇਹਾਂ ਦੇ ਖੇਲ। ਉਸਨੇ ਕਿਹਾ ਇਦਾਂ ਹੀ ਮਿਲੂੰਗਾ, ਮੈਂ ਸਭ ਨੂੰ ਇੱਕ ਕਰਨਾ ਹੈ। ਜੇ ਕੋਈ ਰਾਮ ਨੂੰ ਮੰਨਦਾ ਤੇ ਰਾਮ ਦਾ ਦਰਸ਼ਨ ਦੇ ਕੇ ਕਰਨਾ ਹੈ, ਜੇ ਨਾਨਕ ਪਾਤਸ਼ਾਹ ਨੂੰ ਮੰਨਦਾ ਉਹਦਾ ਦਰਸ਼ਨ ਦੇ ਕੇ ਕਰਨਾ ਹੈ। ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ, ਮੈਂ ਹੀ ਛੜਾ ਬਣਾਈਆਂ, ਮੈਂ ਹੀ ਤੋੜ ਚੱਲਿਆ।
ਆ ਫੜੀ ਪੈ ਜੂ ਹੱਥ ਤੇਰਾ।
ਇਹ ਪਹਿਲੀ ਮਾਰਚ ਉੱਨੀ ਸੌ ਬਵੰਜਾ ਈਸਵੀ ਨੂੰ
ਡੱਬਾ ਨਾਲ ਹੀ ਆਪੇ
ਦੋ ਸੌ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਅਨੰਦਪੁਰ ਦੇ ਅੰਮ੍ਰਿਤ ਛਕਾਉਣ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਕੂੜ ਜਿਹੜਾ ਕੂੜ ਦੀ ਉਦਘਾਟਨ ਹੋਏਗਾ ਛਿਹੱਤਰ ਦੀ ਵਿਸਾਖੀ ਨੂੰ ਇਹ ਕੂੜ ਦਾ ਉਦਘਾਟਨ ਹੋਇਆ।
ਪੈ ਗਿਆ ਕਿ ਹੋਰ ਤਾਂ ਨਹੀਂ ਹੈਗਾ? ਠੀਕ ਹੈ।
ਜਾਣਦੇ ਜੇ ਨਾ ਪੰਜਾਹ ਸਾਲ ਤੱਕ ਢੇਰੀ ਲੱਗੀ ਜਾਂਦੀ ਹੈ।
ਨਾਲ ਹੀ ਫਿਰ ਤਾਂ ਰੱਖ।
ਅੱਜ ਹੁਣ ਜਿਹੜਾ ਚੋਰ ਆ, ਚੋਰ ਦੀ ਇੱਕ ਥਾਂ ਤੇ ਢੇਰੀ ਬਣ ਰਹੀ ਹੈ, ਇੱਕ ਸਾਧ ਦੀ ਸਾਧ ਦੀ ਢੇਰੀ ਬਣ ਰਹੀ ਹੈ,
ਇੱਥੇ ਰੱਖ ਦੇ।
ਇਹ ਬਰੋਬਰ ਨਹੀਂ ਆ।
ਬੜਾ ਪਤਾ
ਕਹਿੰਦੇ ਉਹਦੀ ਢੇਰੀ ਬਣ ਰਹੀ ਆ।
ਬਾਅਦ ਚੋਂ ਰੱਖ ਖਾਲਸਾ ਜੀ, ਬਾਅਦ ਚੋਂ ਪਾਓ।
ਸੱਤ ਵਜੇ
ਹਾਂਜੀ,
ਕੂੜ ਖਤਮ ਹੋ ਰਿਹਾ, ਅੱਗੇ ਬੰਦੇ ਨੂੰ ਪਤਾ ਨਹੀਂ ਹੁੰਦਾ।
ਇਹ ਸਾਈਡ ਤੇ ਰੱਖ ਦੇ। ਰਾਤ ਠੀਕ ਆ।
ਵੇ ਥੱਲੇ ਰੱਖ, ਥੱਲੇ
ਨਹੀਂ, ਠੀਕ ਆ, ਠੀਕ ਆ, ਉਹ ਠੀਕ ਆ।
ਕੋਈ ਨਹੀਂ, ਠੀਕ ਹੈ, ਵਿੱਚੋਂ ਆਪੇ ਡਿੱਗ ਪਊ।
ਥੱਲੇ ਰੱਖ।
ਉਹ ਇਹ ਕੋਈ ਗੱਲ ਨਹੀਂ, ਕੋਈ
ਇਹ ਆਪੇ ਵਿੱਚੋਂ ਵਗ ਜਾਣਾ,
ਠੀਕ ਆ ਵੈਸੇ
ਆਪੇ ਉੱਥੇ ਵਗ ਜਾਣਾ ਕਿ
ਗਰਮ ਹੋ ਕੇ ਵਗ ਜਾਣਾ।
ਕਦੀ ਪਾਉਣਾ ਨਹੀਂ ਆ ਮਾੜਾ ਕੰਨ ਫੜਨਾ।
ਹੁੰਦੇ ਨਹੀਂ।
ਨਵਾਂ ਹੀ
ਹਾਂ
ਹਾਂਜੀ।
ਇਹ ਭਾਈ ਕਲਯੁੱਗ ਖਤਮ ਹੋਣ ਵਾਲਾ ਹੈ।
ਗੁਰੂ ਦਾ ਜੇ ਠੀਕ
ਪਤੀ ਆ ਬਹਾਦਰ ਜੀ ਮਹਾਰਾਜ ਦੇ ਨਾਲ
ਹਾਂ, ਆਹੋ
ਜੀ ਬੰਦੇ ਨੂੰ
ਹਾਂ, ਵੱਡਾ ਜੋ ਵਾਲਾ।
ਆਹ ਨਹੀਂ ਨਹੀਂ, ਉਹ ਦੇਣ ਲੱਗਿਆ।
ਆਹੋ,
ਮੁੜ ਕੇ
ਅਦਨ
ਇਹੀ ਬਾਪੂ ਜੀ ਤੇ ਮੇਰੇ ਬਾਪੂ ਇੱਕੋ ਗੱਲ ਕਹਿੰਦੇ ਹੁੰਦੇ ਸੀ, ਕਿਉਂ ਹੁੰਦੀ sanskar
ਹਾਂ, ਕੱਖ ਹੋਰ ਤਾਂ ਨਹੀਂ ਕੋਈ ਲਾਉਣਾ?
ਨਹੀਂ ਬਸ। ਅੱਧੇ ਘੰਟੇ ਕਾਲਜ ਅੰਦਰ ਹੋ ਜਾਂਦਾ, ਜੇ ਜ਼ਿਆਦਾ ਮੁਸ਼ਕਲ ਹੋਵੇ ਪੰਜ ਹਜ਼ਾਰ ਪੰਜ।
ਇਹਦੇ ਨਾਲ ਲੱਗ ਹੀ ਜਾਣੀ ਆ। ਅੱਛਾ, ਇਹ ਥੋੜਾ ਥੋੜਾ ਨਹੀਂ ਤੇ ਛੱਡ ਦਈਏ। ਉਹ ਹੈਗਾ ਪਿੱਛੇ ਹਨਾ?
ਹੈਗਾ ਗਾ।
ਆ ਲਾ ਦੇ, ਇਹਨੂੰ ਲਾ ਦੇ।
ਇਹਨੂੰ ਵੀ ਖੋਲ ਕੇ ਰੱਖ ਛੱਡੋ ਨਾ ਕੋਲ, ਉਸੇ ਵੇਲੇ ਨਿਕਲਦਾ ਨਹੀਂ ਮੁੜ ਕੇ।
ਏਦਾਂ ਲਾ ਦੇ, ਲਾ ਦੇ। ਠੀਕ ਹੈ, ਠੀਕ ਦੇ ਦਿਓ।
ਉਹ ਜੇ ਬਾਅਦ ਚ ਤਿਆਰੀ ਕਰਨੀ।
ਆ ਕੁੱਤੀਆਂ ਬਣਾ ਕੇ ਤੋੜ ਕੇ। ਆ ਨਹੀਂ ਦਿਓ, ਥੋੜਾ ਥੋੜਾ ਅੱਗੇ ਨੇ ਫੜ ਲੈਣਾ।
ਹੂੰ।
ਚਾਚਾ ਫੜੋ, ਦਿਓ ਚਾਚੇ, ਫੜੋ ਫੜੋ।
ਕੋਈ ਗੱਲ ਨਹੀਂ, ਚਲੇ ਨੇ ਸਾਰੇ ਆ।
ਚਲ ਥੋੜਾ ਬੜਾ ਰੱਖ ਲਓ, ਬਾਅਦ ਚ ਵੀ ਲੱਗ ਜਾਂਦਾ। ਰੱਖ ਲਓ, ਬਾਅਦ ਚ ਲੱਗ ਜਾਂਦਾ।
ਕੋਈ ਕੋਈ ਗੱਲ ਨੀ, ਸਭ ਕੁਝ
ਚੀਜ਼ ਦੇ ਜਿਹੜੀ ਚੱਲਣ ਵਾਲਾ ਨਾ ਮਨ ਦਾ ਘਰ ਜਾਣਾ।
ਨਾਲ ਦੇ ਟਾਈਮ। ਹੂੰ।
ਲਓ ਫੜੋ।
ਉਹਨੇ ਉਹ ਛੱਡੋ।
ਉਹ ਦੁੱਖ ਨਹੀਂ ਚੱਲਦਾ।
ਹਾਂ,
ਸਿੰਘ ਜੀ ਉਧਰ ਚਲੇ ਗਏ ਆ।
ਇਸ ਗੁਜ਼ਰਿਆ ਗਿਆ ਉਹਦਾ ਖੇਲ ਜਿਹੜਾ ਸੰਸਾਰ ਤੇ ਲਾਗੂ ਹੈ।
ਉਹ ਜਿਹੜੀ ਸੱਟ ਨੂੰ ਮੁਸ਼ਕਲ ਹੋ ਗਈ।
ਚਾਰ ਦੇ ਠਾਂ ਹੈ।
ਹੁਣ ਇੱਥੋਂ ਤੋਂ ਜਿਹੜਾ ਵਿਹਾਰ ਹੈ ਅੰਤਮ ਅਗਨੀ ਤੋਂ ਪਹਿਲਾਂ ਕਿੱਲੀਆਂ ਲਾਈਆਂ ਆਪਾਂ ਸਾਢੇ ਤਿੰਨ ਹੱਥ ਦੀ ਵਿੱਥ ਦੇ ਉੱਤੇ। ਮਨੁੱਖੀ ਦੇਹ ਜਿਹੜੀ ਕਲਯੁਗ ਦੀ ਸਾਢੇ ਤਿੰਨ ਹੱਥ ਦਾ ਕਲਯੁਗ ਦੇ ਵਿੱਚ ਸਰੀਰ ਦਾ ਉਹ ਆਕਾਰ ਆ।
ਦੋ ਜਗ੍ਹਾ ਕਰ ਲਓ, ਦੂਜੀ ਅੱਧੀ ਘੰਟੇ ਬਣਾ ਲਓ।
ਹੁਣ ਇਹ ਚਾਰ ਕਿੱਲੀਆਂ ਲੱਗੀਆਂ ਨੇ ਬੰਨੇ, ਇਹਨਾਂ ਦਾ ਵੀ ਕੋਈ ਜਿਹੜਾ ਆ ਵਿਹਾਰ ਆ, ਉਹ ਕੀ ਆ ਕਿ ਪਰਮੇਸ਼ਰ ਦੀ ਹੁਣ ਇਹ ਜ਼ਿੰਮੇਵਾਰੀ ਹੋ ਗਈ ਆ ਕਿ sanskar ਦੇ ਬਾਅਦ ਕੋਈ ਵੀ ਜਿਹੜਾ ਆ ਮੰਤਰ ਤੰਤਰ ਦੇ ਨਾਲ ਇਸ ਸਿਵੇ ਨੂੰ ਕੋਈ ਵੀ ਉਠਾ ਨਹੀਂ ਸਕਦਾ। ਪਰਮੇਸ਼ਰ ਹੁਣ ਇੱਥੇ ਜਿਹੜਾ ਆ ਉਹਦਾ ਪਹਿਰਾ ਆ। ਚਾਰ ਕਿੱਲੀਆਂ ਲਾ ਦਿੱਤੀਆਂ, ਸਾਢੇ ਤਿੰਨ ਹੱਥ ਜਿਹੜਾ ਮਨੁੱਖੀ ਸਰੀਰ ਦਾ ਜਿਹੜਾ ਆਕਾਰ ਆ ਕਲਯੁਗ ਦੇ ਵਿੱਚ, ਔਰ ਸਤਯੁਗ ਦੇ ਵਿੱਚ ਇੱਕੀ ਹੱਥ ਸੀ ਜਿਹੜੀ ਦੇਹ ਸੀ, ਤ੍ਰੇਤੇ ਦੇ ਵਿੱਚ ਜਿਹੜਾ ਸੀ ਉਹ ਚੌਦਾਂ ਹੱਥ ਸੀ, ਦੁਆਪਰ ਦੇ ਵਿੱਚ ਸੱਤ ਹੱਥ ਦੇਹ ਰਹਿ ਗਈ, ਔਰ ਕਲਯੁਗ ਹੋਇਆ ਹੁਣ ਕਲਯੁਗ ਦੇ ਵਿੱਚ ਸਾਢੇ ਤਿੰਨ ਹੱਥ ਇਹ ਦੇਹ ਰਹਿ ਗਈ ਹੈ ਮਨੁੱਖੀ ਦੇਹ। ਔਰ ਸਾਢੇ ਤਿੰਨ ਹੱਥ ਦੀ ਮਿੰਤੀ ਦੇ ਉੱਪਰ ਜਿਹੜਾ ਇਹ ਕਿੱਲੀਆਂ ਜਿਹੜੀਆਂ ਇਹ ਲੱਗੀਆਂ ਨੇ। ਹੁਣ ਇੱਥੇ ਪਰਮੇਸ਼ਰ ਦਾ ਇਹਦੇ ਉੱਪਰ ਪਹਿਰਾ ਆ, ਕੋਈ ਵੀ ਮੰਤਰ ਤੰਤਰ ਜਾਦੂ ਟੂਣੇ ਦੇ ਨਾਲ ਕੋਈ ਵੀ ਜਿਹੜਾ ਸਿੱਖ ਆ ਪਰਮੇਸ਼ਰ ਦਾ ਭਗਤ ਆ, ਉਹਦਾ ਸਿਵਾ ਨਹੀਂ ਉਠਾ ਸਕਦਾ। ਹੱਡੀ ਇੱਥੋਂ ਬੰਨੇ ਕੱਢ ਕੇ ਨਹੀਂ ਰੱਖੀ ਜਾਣੀ। ਆਮ ਇਦਾਂ ਹੀ ਕਰਦੇ ਨਾ ਕਿ ਜਦੋਂ sanskar ਹੋ ਜਾਂਦਾ ਤੇ ਫਿਰ ਆਪਾਂ ਉਡੀਕ ਕਰਦੇ ਹਾਂ ਕਿ ਹੁਣ ਇੱਥੋਂ ਇੱਕ ਹੱਡੀ ਚੁੱਕ ਕੇ ਤੇ ਬੰਨੇ ਨੱਪ ਦਈਏ, ਇਹੀ ਕੁਛ ਕਰਦੇ ਹਾਂ। ਔਰ ਇੱਥੋਂ ਹੱਡੀ ਬੰਨੇ ਚੁੱਕਣ ਦੀ ਤੇ ਨੱਪਣ ਦੀ ਕੋਈ ਜ਼ਰੂਰਤ ਨਹੀਂ ਗੀ, ਕਿਉਂਕਿ ਜਿਹੜਾ ਸਰਬ ਸਮਰੱਥ ਆ ਅਕਾਲ ਪੁਰਖ ਆ, ਉਹਦੇ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ, ਉਹ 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 ਇਹਦਾ ਰਾਖਾ ਹੈ।
ਹੂੰ।
ਆਤਮਾ ਤੇ ਗਾਂਹ ਉਹਨੇ ਲੈ ਕੇ ਜਾਣੀ ਆ ਪ੍ਰਮਾਤਮਾ ਨੇ ਸੱਚਖੰਡ, ਲੇਕਿਨ ਇੱਥੇ ਸਿਵੇ ਦਾ ਵੀ ਉਹ ਰੱਖ। ਸੋ ਥੋੜਾ ਜਿਹਾ ਇਸ ਬਾਰੇ ਦੱਸਿਆ, ਕਿਉਂਕਿ ਆਮ ਵਿਚਾਰ ਭੈਣ ਭਰਾਵਾਂ ਦੇ ਮਨ 'ਚ ਆ ਜਾਂਦਾ ਕਿ ਸ਼ਾਇਦ ਇਹ ਕਿਉਂ ਲਾ ਦਿੱਤੀਆਂ, ਕਿ ਸਿਰ ਵੱਲੇ ਕਿਉਂ ਨਹੀਂ ਚਾਰ ਇਕੱਠੀਆਂ ਲਾਈਆਂ, ਨਾਲ ਫੋੜੀ ਕਿਉਂ ਨਹੀਂ ਰੱਖੀ, ਵਿਚਾਰ ਆ ਜਾਂਦਾ ਨਾ ਕਿ
ਨਹੀਂ, ਸਹੀ ਆ ਬਚਨ ਤੁਹਾਡਾ। ਕੋਈ ਨਹੀਂ, ਕੋਈ ਨੀ, ਠੀਕ ਆ, ਠੀਕ ਆ ਬਚਨ ਤੁਹਾਡਾ।
ਕੋਈ ਗੱਲ ਨਹੀਂ, ਕੋਈ ਠੀਕ ਆ, ਠੀਕ ਆ।
ਕਿਤੇ ਪੁੱਠਾ ਕੰਮ ਤਾਂ ਨਹੀਂ ਕਰਤਾ।
ਨਹੀਂ ਨਹੀਂ।
ਸੋ ਇਹ ਕਿੱਲੀਆਂ ਗੱਡਣ ਦੀ ਰੀਤੀ ਜਿਹੜੀ ਇਹ ਜਿਹੜੀ ਸਹੀ ਵਿਧੀ ਦੱਸੀ।
ਅਜੇ ਤੱਕ ਪਰਮੇਸ਼ਰ ਨੇ ਸਿੱਧੇ ਕੀਤੇ ਆ।
ਠੀਕ ਹੈ ਜੀ, ਹੁਣ ਆਪਾਂ ਲਾਈਏ ਜੀ ਅਗਨ।
ਹਾਂ।
ਕਰੋ ਚੰਗਾ।
ਚਲੋ ਜੀ ਲਾਓ,
ਆ ਜਾਓ ਭਾਈ।
ਲਾਓ
ਮੁਲਕ ਤੂੰ ਫੜ। ਹਾਂ, ਮੁਲਕ ਮੁਲਕ ਤੂੰ ਫੜ।
ਇਧਰੋਂ ਨਾ, ਇਧਰੋਂ ਐ ਨੂੰ ਘੁੰਮ ਕੇ ਤੇ ਇੱਥੇ ਛੱਡ ਦੋ। ਆ ਜਕਾਰੇ ਲਾ, ਜਕਾਰੇ ਲਾ
ਹਾਂ, ਠੀਕ। ਹਾਂ।
ਲਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂ ਹਾਂ, ਪਾਣੀ ਕੋ ਬਣਾ, ਪਾਣੀ ਕੋ ਬਣਾ।
ਐ ਨੂੰ ਨਾ ਕਿ ਆਉਣ ਜਾਣਾ ਐ ਨੂੰ ਐ ਨੂੰ ਆਉਣਾ, ਐ ਨੂੰ।
ਲਓ ਜੀ, ਤੁਸੀਂ ਨਾ ਥੋੜਾ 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 ਛੱਡ ਦੇ, ਤੁਰੇ ਚਲੋ ਛੇਤੀ। ਇਹਨੂੰ ਅੱਗ ਲਾਉਂਦੇ ਜਾਓ। ਹਾਂ, ਛੇਤੀ ਅੱਗੇ ਅੱਗੇ ਤੁਰੇ ਚਲੋ, ਛੇਤੀ ਥੋੜਾ ਜਿਹਾ, ਛੇਤੀ ਛੇਤੀ।
ਚੱਲ ਚੱਲ ਜਾਓ ਜਾਓ, ਤੁਸੀਂ ਤੁਰੇ ਜਾਓ, ਤੁਰੇ ਜਾਓ। ਚਲੋ ਚਲੋ,
ਹਾਂ।
ਕੋਈ ਨਹੀਂ, ਕੋਈ ਨਹੀਂ, ਜਾਓ ਜਾਓ, ਨਗਰ ਤੁਰੇ ਚਲੋ ਤੁਸੀਂ।
ਕੰਟਾ
ਚਲੋ ਚਲੋ, ਮਗਰ ਤੁਰਿਆ ਆਉਂਦਾ ਤੇ ਜੱਟ।
ਲਾ ਦੋ, ਲਾ ਦੋ, ਲਾ
ਚਲੋ ਚਲੋ।
ਰੱਖਤੀ, ਰੱਖਤੀ, ਵਿੱਚੇ ਰੱਖਤੀ। ਹਾਂ ਹਾਂ, ਨਾਲ ਹੀ ਰੱਖਤੀ,
ਵਿੱਚ ਹੀ ਰੱਖ ਰੱਖ ਦੇਣਾ ਸਾਰਾ ਕੁਝ, ਜੋ ਵੀ ਜੋ ਵੀ ਲਿਆਂਦਾ ਨਾ ਵਿੱਚ ਹੀ ਰੱਖ ਦੇਣਾ।
ਵਿੱਚੇ ਰੱਖ।
ਠੀਕ।
ਚਲੋ ਠੀਕ ਹੈ, ਠੀਕ ਹੈ।
ਹਾਂ, ਸ਼ੁਕਰ ਹੈ ਮਾਂ, ਸ਼ੁਕਰ। ਮਿੰਟੋਂ ਮਿੰਟੀ ਹੋ ਗਿਆ, ਮਿੰਟੋਂ ਮਿੰਟੀ।
ਇੱਥੇ ਜਦੋਂ ਜਦੋਂ ਠੰਡੇ ਠੰਡੇ ਹੋ ਗਏ ਕਰ ਸਕਦੇ ਹਾਂ, ਕਰ ਸਕਦੇ। ਜੇ ਮੰਨ ਲਓ ਕੱਲ ਨੂੰ ਆਉਣਾ, ਠੀਕ ਆ, ਕੋਈ ਆਪਾਂ ਨੂੰ ਚੌਥੇ ਦਾ ਸਤਾਰਵੇਂ ਦਾ ਨਹੀਂ, ਸਿੱਧਾ ਹੀ ਆਉਣਾ, ਵੇਖਣਾ ਇਹ ਆਪਣਾ ਕੱਲ ਨੂੰ ਹਾਂ ਕੀਤਾ ਠੰਡਾ, ਜੇ ਕੱਲ ਨੂੰ ਜੇ ਕੋਈ ਜ਼ਿਆਦਾ ਤਵਿਆ ਪੱਕਾ ਇੱਥੇ ਹੀ ਪੱਧਰ ਕਰ ਦੇਣਾ। ਨਹੀਂ, ਇੱਥੇ ਇੰਨਾ ਹੀ, ਇਹਨੂੰ ਇਦਾਂ ਹੀ ਇਕੱਠਿਆਂ ਕਰਕੇ ਵਿੱਚ। ਹਾਂ ਲਾਓ ਜੀ, ਲਾ ਕੇ ਵਰਤਾਓ ਪ੍ਰਸ਼ਾਦ।
ਲਓ ਜੀ ਪ੍ਰਸ਼ਾਦ।
ਠੀਕ।
ਅੱਜ ਅਸੀਂ ਕਿਸੇ ਨੂੰ ਸੁਣਾ ਹੀ ਭੇਜਣੇ, ਕੱਲ੍ਹ ਦਾ ਪ੍ਰੋਗਰਾਮ ਸਾਡਾ ਇੱਕ ਵਜੇ ਦਾ, ਇੱਕ ਤੋਂ ਵੀ ਲੇਟ ਹੀ ਹੋਣਾ।
ਇੱਥੇ ਲਾਈਏ ਬਾਬਾ ਜੀ ਕੋ ਉੱਥੇ ਰੱਖੀ।
ਉੱਥੇ ਹੀ ਲਾ ਲਓ, ਉੱਥੇ ਹੀ ਲਾਓ ਜਿੱਥੇ ਰੱਖਿਆ ਜਲ ਪਾਣੀ ਉੱਥੇ ਹੀ, ਕੋਈ ਨਹੀਂ ਲਾਓ ਲਓ ਜੀ। ਇਹ ਇਹ ਕੋਈ ਨਹੀਂ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨਹੀਂ ਆ ਕੋਈ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਰੇ।
ਇੱਧਰ ਪਾ ਦੋ ਐਸਾ।